ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇਸ ਵੇਲੇ 5 ਰਾਊਂਡ Chabbewal ਕਨਸਟੀਚੁਐਂਸੀ ਦੇ ਕੰਪਲੀਟ ਹੋ ਚੁੱਕੇ ਨੇ ਤੇ ਇਸ਼ਾਂਕ ਕੁਮਾਰ Chabbewal 18,330 ਵੋਟ ਜਿਨ੍ਹਾਂ ਨੂੰ ਪੈ ਚੁੱਕੀ ਹੈ ਤੇ 8508 ਵੋਟਾਂ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਔਰ ਇੱਕ ਤਸਵੀਰ ਹੋਰ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰਨੀ ਚਾਹੁੰਦਾ, ਜਿਹੜੇ ਕਾਂਗਰਸ ਦੇ ਉਮੀਦਵਾਰ ਹੈਗੇ ਨੇ ranjitkumar, ਉਹਨਾਂ ਨੂੰ 9822 ਵੋਟ ਪਈ ਹੈ ਤੇ ਉਹ 8508 ਵੋਟਾਂ ਨਾਲ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਵੇਲੇ ਤਸਵੀਰ ਜਿਹੜੀ ਇੱਕ ਸਾਹਮਣੇ ਨਜ਼ਰ ਆ ਰਹੀ ਹੈ ਕਿ ਜਿਹੜੇ ranjitkumar ਹੈਗੇ ਨੇ advocate, ਉਹ counting center ਤੋਂ ਬਾਹਰ ਆ ਗਏ ਨੇ। ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਗੱਲਬਾਤ ਕਰਨ ਦੀ ਕਿ ਆਖਰਕਾਰ ਕੀ ਕਾਰਨ ਹੈ ਕਿ ਉਹ counting center ਤੋਂ ਬਾਹਰ ਆਏ ਨੇ।
ਇਸ ਵੇਲੇ ਹਲਕਾ Chabbewal ਦੇ
ਰਣਜੀਤ ਜੀ, ਕੀ ਕਾਰਨ ਕੀ? ਤਾਂ ਇਸ ਵੇਲੇ advocate ranjitkumar counting center ਤੋਂ ਬਾਹਰ ਆਏ ਨੇ, 8508 ਵੋਟਾਂ ਤੋਂ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ 5 ਰਾਊਂਡ ਹੋ ਚੁੱਕੇ ਨੇ ਤੇ ਲਗਾਤਾਰ counting center ਤੇ ਇਹ ਨਿਗਾਹ ਬਣਾ ਕੇ ਰੱਖੀ ਹੋਈ ਹੈ DainikSavera ਵੱਲੋਂ। ਔਰ ਉਹਨਾਂ ਵੱਲੋਂ ਬਾਹਰ ਆਉਣ ਦਾ ਕਾਰਨ ਕੀ ਰਿਹਾ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਹੈ ਉਹਨਾਂ ਦੇ ਬਾਹਰ ਆਉਣ ਦਾ, ਕਿਸ ਜ਼ਰੂਰੀ ਕੰਮ ਨੂੰ ਬਾਹਰ ਆਏ ਨੇ ਜਾਂ ਕੀ ਆਪਣੀ ਹਾਰ ਮੰਨ ਚੁੱਕੇ ਨੇ, ਕਿਉਂਕਿ ਬਾਡੀ ਲੈਂਗੁਏਜ ਤੋਂ ਥੋੜਾ ਜਿਹਾ ਅੰਦਾਜ਼ਾ ਜਿਹੜਾ ਹੈਗਾ ਉਹ ਲਗਾਇਆ ਜਾ ਸਕਦਾ ਕਿ 8508 ਦੀ ਲੀਡ ਨੂੰ ਤੋੜ ਪਾਣਾ ਮੁਸ਼ਕਲ ਹੈ, ਜਿਹਦੇ ਕਰਕੇ ਕਿ ਉਹ ਬਾਹਰ ਆਏ ਨੇ। advocate, ਕੀ ਕਾਰਨ ਕੀ ਹੈ ਤੁਸੀਂ counting center ਤੋਂ ਬਾਹਰ ਆਏ ਹੋ, ਕੋਈ 8508 ਵੋਟਾਂ ਤੋਂ ਪਿੱਛੇ ਚੱਲਦੇ ਹੋ ਤੁਸੀਂ?
ਮੇਰਾ ਕੋਈ ਪਰਸਨਲ ਰੀਜ਼ਨ ਵੀ ਹੋ ਸਕਦਾ ਬਾਹਰ ਆਉਣ ਦਾ, ਤੁਸੀਂ ਇੱਦਾਂ ਨਾ ਸੋਚੋ। ਹਲੇ 10 ਰਾਊਂਡ ਪਏ ਆ, 10 ਰਾਊਂਡ ਦੇ ਵਿੱਚ ਕੁਝ ਵੀ ਹੋ ਸਕਦਾ, ਠੀਕ ਹੈ ਨਾ? ਮੈਨੂੰ ਹਲੇ ਮੇਰੇ ਜਿਹੜੇ ਬੜੇ ਬੂਥ ਆ, ਜਿਹੜੇ ਪਹਾੜ ਦੇ ਨਾਲ ਜੰਡੋਲੀ ਆ, ਕਾਲੇ ਵਾਲ ਭਗਤਾਂ ਆ, ਉਹ ਹਲੇ ਸਾਰੇ ਬੂਥ ਖੁੱਲਣੇ ਆ ਔਰ ਮੈਨੂੰ ਪੂਰੀ ਉਮੀਦ ਆ।
ਕਾਰਨ ਕੀ ਪੰਜਵੇਂ ਰਾਊਂਡ 'ਚ ਬਾਹਰ ਆਉਣ ਦਾ ਕੀ ਕਾਰਨ ਹੈ?
ਯਾਰ ਪਰਸਨਲ ਕਿਤੇ ਕੰਮ ਵੀ ਪੈ ਸਕਦਾ ਕੋਈ, ਮੈਨੂੰ ਘਰੋਂ ਫੋਨ ਆਇਆ, ਮੈਂ ਆ ਰਿਹਾ, ਇੱਥੇ ਹੀ ਆ।
ਆ ਰਹੇ ਹੋ, ਵਾਪਸ ਆ ਰਹੇ ਹੋ?
ਹਲੇ ਮੇਰੇ ਸਾਰੇ 14 ਏਜੰਟ ਅੰਦਰ ਬੈਠੇ ਆ, ਮੇਰਾ election ਏਜੰਟ ਅੰਦਰ ਬੈਠਾ, ਸਾਰੇ ਅੰਦਰ ਬੈਠੇ ਆ। ਅਸੀਂ ਕੋਈ ਹਾਰ ਥੋੜ੍ਹੀ ਹਲੇ ਮੰਨੀ ਆ। ਹਲੇ 10 ਹੋਰ ਰਾਊਂਡ ਕੰਪਲੀਟ ਹੋਣ ਤੋਂ ਬਾਅਦ ਅਸੀਂ ਕੋਈ ਓਪੀਨੀਅਨ ਬਣਾਵਾਂਗੇ ਜਾਂ ਕੋਈ ਇਹਦਾ ਐਨਾਲਿਸਿਸ ਕਰਾਂਗੇ।
ਚਰਨਜੀਤ ਸਿੰਘ ਚੰਨੀ ਵੀ ਤੁਹਾਡੀ ਕੰਪੇਨਿੰਗ ਦੇ ਵਿੱਚ ਇੱਥੇ ਆਏ ਸੀਗੇ, ਕੀ ਉਹਨਾਂ ਦਾ ਫੈਕਟਰ ਕੰਮ ਨਹੀਂ ਕੀਤਾ?
ਨਹੀਂ, ਕੰਪੇਨਿੰਗ ਬਹੁਤ ਅੱਛੀ ਰਹੀ, ਸਾਰਾ ਕੁਝ ਵਧੀਆ ਰਿਹਾ, ਉਹਦੇ 'ਚ ਕੋਈ ਕਮੀ ਨਹੀਂ ਹੈ। ਬਾਕੀ ਇਹਦਾ ਐਨਾਲਿਸਿਸ ਜਿਹੜਾ ਕੰਪਲੀਟ ਹੈਗਾ, ਜਦੋਂ ਕੰਪਲੀਟ result ਆ ਜਾਏਗਾ ਫਿਰ ਆਪਾਂ ਕਰਾਂਗੇ।
ਤਾਂ ਬਿਲਕੁਲ ਇਸ ਵੇਲੇ advocate ranjitkumar ਬਾਹਰ ਆਏ ਨੇ, ਕੀ ਕਹਿ ਰਹੇ ਨੇ ਕਿ 5 ਰਾਊਂਡ ਹੋਏ ਨੇ, ਹਾਲੇ 10 ਰਾਊਂਡ ਬਾਕੀ ਬਚੇ ਹੋਏ ਨੇ, ਥੋੜ੍ਹਾ ਜਿਹਾ ਪਰਸਨਲ ਜ਼ਰੂਰੀ ਕੰਮ ਹੈਗਾ ਜਿਹਦੇ ਕਰਕੇ ਉਹ ਬਾਹਰ ਆਏ ਨੇ, ਵਾਪਸ ਆ ਸਕਦੇ ਨੇ ਥੋੜ੍ਹੀ ਦੇਰ ਦੇ ਵਿੱਚ। ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਵੀ ਇਹਨਾਂ ਨਾਲ ਟਾਈ ਅਪ ਹੋ ਸਕੇ, ਪਰ ਫਿਲਹਾਲ 8508 ਵੋਟਾਂ ਜਿਹੜੀਆਂ ਹੈਗੀਆਂ ਉਸ ਤੋਂ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਇੱਥੇ ਕਾਂਗਰਸ ਦੇ ਉਮੀਦਵਾਰ ranjitkumar ਤੇ ਇਸ ਵੇਲੇ ਲੀਡ ਤੇ ਹੈਗੇ ਨੇ, ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਇਸ਼ਾਂਕ ਕੁਮਾਰ Chabbewal. 18,330 ਵੋਟਾਂ ਉਹਨਾਂ ਨੂੰ ਪੈ ਚੁੱਕੀਆਂ ਹੈ ਤੇ 8508 ਵੋਟਾਂ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਇਸ਼ਾਂਕ ਕੁਮਾਰ Chabbewal. ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Chabbewal.